ਸਾਰਿਆਂ ਨਾਲੋਂ ਵੱਧ ਨਾ ਆਹ ਮੰਗ ਤੇ ਬਹੁਤ ਮਿਲਦੇ ਆ।
ਇੱਥੇ
ਟਾਵਾ ਆਹ ਆਹ ਸਟਰਾਸਾ ਖਾਲੀ ਯਾਰ, ਇਹ ਇੰਨਾ ਸਟਰਾਸਾ ਆ ਵੀ ਤਾਂ ਆ ਅਸੀਂ ਦੇਖਿਆ, ਇਹ ਚੋਂ ਸਮਾਨ ਚੱਕਿਆ ਸੀ ਅਸੀਂ, ਵਿਹਲਾ ਹੋਇਆ ਸੀ। ਆਹ ਦੇ ਇੱਥੇ ਵੀ ਫੋਟੋ ਆ ਮੇਰੀ। ਆਹ ਸਾਰਿਆਂ ਪੁਰਾਣਾ ਏਰੀਆ ਬਾਊ ਆਹ। ਹਾਂ, ਆਹ ਸਾਰਿਆਂ ਪੁਰਾਣਾ ਏਰੀਆ ਇੱਥੇ ਅਲਟੋਨੇ ਦਾ। ਆਹ ਏਰੀਆ ਜਿਹੜਾ ਆਪਾਂ ਤੁਰੇ ਜਾਂਦੇ ਹਾਂ ਹੁਣ ਵੀ ਦਿਖਾਉਂਦਾ, ਇਹ ਕਿਊਸਕ ਵਾਲਾ ਵੀ ਸਿਸਟਮ ਆ। ਆਹ ਜਿਹੜਾ ਆਹ ਤਾਂ ਪੁਰਾਣਾ, ਇਹਦੀ ਇਹਦੀ ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਰੱਖੀਆਂ ਹੁੰਦੀਆਂ ਨਾ ਆਹ ਬੰਦੇ ਦੇ, ਬਾਹਲੀਆਂ ਘੈਂਟ ਘੈਂਟ। ਇੱਥੇ ਇੱਕ ਕਿਊਸਕ ਆ। ਇਹਨੂੰ ਸਾਰੇ ਪੁਰਾਣੇ ਪੁਰਾਣੇ ਜਿਹੜੇ ਤੁਰਕੀ ਬੁੱਢੇ ਬੁੱਢੀਆਂ ਗੁੱਡੀਆਂ, ਤੈਨੂੰ ਚੌਥੀ ਜਨਾਨੀ ਦੇ ਸਿਰ ਤੇ ਤਾਂ ਰੁਮਾਲ ਜਿਹਾ ਮਿਲਣਾ ਇੱਥੇ।
ਸਾਰੇ ਇੱਥੇ
ਪੁਰਾਣਾ ਏਰੀਆ ਨਾ, ਪਰ ਏਰੀਆ ਊਂ ਪੁਰਾਣਾ।
ਇੱਥੇ ਪਾਣੀ ਹੈਗਾ ਨੇੜੇ ਆ, ਤਾਂ ਇਸ ਤਰ੍ਹਾਂ ਹਵਾ ਜਿਹੀ
ਹਾਂ ਹਾਂ, ਫੁੱਲਾਂ ਵਾਲੀ ਕਿੰਨੀ ਸੋਹਣੀ ਦੁਕਾਨ ਆ ਲੈ।
ਆਹ ਜਿਹੜੀ ਚੀਜ਼ ਵੇਖਣ ਦੀ ਵੇਖੀ।
ਲਓ ਜੀ, ਸਾਡੇ ਨਾਲ ਦਾ ਭਾਊ ਲੈ ਚੱਲਿਆ ਸਾਨੂੰ ਘੈਂਟ ਜੀ ਦੁਕਾਨ 'ਚ। ਇਹਦੇ ਵਿੱਚੋਂ ਪਤਾ ਨਹੀਂ ਕੀ ਸਾ- ਦੇਖੋ ਜੀ, ਭਾਊ ਲੈ ਆਇਆ ਸਾਨੂੰ
ਬਾਬਾ ਨਾਨਕ ਮੈਨੂੰ ਘਰ ਦੇਵੇ। ਆਹ ਠੋਕੂ ਭੈਣ ਜਿਹਦਾ ਆ ਗਿਆ।
ਆਹ ਸਮਾਨ ਟਪ। ਆਓ ਉਹ ਹੈਲੋ,
ਆਹ ਠੋਕੂ ਭੈਣ ਜੇ ਬਾਬਾ ਨਾਨਕ ਘਰ ਦੇਵੇ ਮੈਨੂੰ।
ਬਾਬਾ ਨਾਨਕ ਘਰ ਦਊਗਾ, ਮਹਿਲ ਵੀ ਦਊਗਾ। ਇਹ ਲੈ ਕੇ ਜਾਣੀ ਆ ਬੰਦੇ ਨੇ ਘਰ ਦੀ ਡੈਕੋਰੇਸ਼ਨ ਤੇ।
ਨਾ ਟੈਨਸ਼ਨ ਇੱਥੇ
ਫੇਰ ਟੈਨਸ਼ਨ ਚ। ਆ ਵੀ ਨਵੀਂ ਖੁੱਲੀ ਆ ਦੁਕਾਨ,
ਇੱਕ ਬੱਚੇ ਦਾ ਪੁੱਤਰ ਰਹਿਣਾ ਉੱਤੇ।
ਆ ਵੀ ਨਵਾਂ ਖੁੱਲਿਆ ਬਾਈ। ਯਹਾਂ ਪੇ। ਹਾਂ ਹਾਂ, ਉਹਦੇ ਦਿਖਾਉਂਦਾ ਮੇਰੇ ਕੋਲ ਵੀਡੀਓ।
ਨਵੇਂ ਪੱਥਰ ਜ਼ਿਆਦਾ ਕਰਨੇ।
ਦੇਖੋ ਜੀ, ਆਹ ਸਾਰਾ ਪੁਰਾਣਾ ਏਰੀਆ। ਆਪਾਂ ਉਹ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿੱਥੇ ਪਹਿਲੋਂ ਬਹੁਤ ਧੱਕੇ, ਪੁਰਾਣੀਆਂ ਯਾਦਾਂ ਤਾਜ਼ਾ ਕਰਦੇ ਹੋਏ।